ਨੇ ਵਾਈ ਬੋਲੀਆਂ ਚਲਾਈਆਂ ਨੇ ਮੇਰੇ ਭਰਾ ਤੇ ਮੇਰਾ ਭਰਾ ਫਟੇ ਪਿਆ ਬੇਗਰਮਾ ਇਹਦਾ ਬੇੜਾ ਬਹਿ ਗਿਆ ਇਹ ਪਹਿਲਾਂ ਬੰਬ ਧਮਾਕੇ ਚ ਅੰਦਰ ਸੀ ਗਿਆ ਤੇ ਬਾਹਰ ਆ ਗਿਆ ਹੇ ਮੈਨੂੰ ਉਸ ਆ ਬਚਾਈਦਾ ਨੂੰ ਫਾਂਸੀ ਦੀ ਸਜ਼ਾ ਹੋਵੇ ਉਹਨੇ ਫਾਂਸੀ ਦੀ ਸਜ਼ਾ ਚਾਹੀਦੀ ਆ ਮੈਂ ਬੰਬਤ ਮੱਕਾ ਵੀ ਨਹੀਂ ਨਾਤੀ ਨਾਤੀ ਕੀਤਾ ਹੀ ਕਣਕਾਂ ਹੀ ਬੀਜਿਆ ਆਪ ਕਣਕ ਬੀਜਦਾ ਹੀ ਜਦੋਂ ਜਦੋਂ ਬੰਬਤ ਮੱਕਾ ਕਰਕੇ ਆ ਕੇ ਫਿਰ ਕਣਕ ਬੀਜਣ ਲੱਪਿਆ ਸੀ ਮੇਰਾ ਨਾ ਪਲਵਿੰਦਰ ਕੋਲ ਆ ਹਾਂਜੀ ਮਲਕੀਤ ਮੇਰਾ ਭਰਾ ਆ ਹਾਂਜੀ ਇਟਲੀ ਤੋਂ ਛੁੱਟੀ ਆਇਆ ਸੀਗਾ ਘਰ ਹੀ ਮਿਤੀ ਲਾਇ ਇੱਥੇ ਕੰਮ ਕਰਾਉਂਦਾ ਸੀ ਡੈਡੀ ਨਾਲ ਕਣਕ ਬਜਾਉਂਦਿਆ ਸੀਗਾ ਡੈਡੀ ਨਾਲ ਕਣਕ ਬਜਾਉਂਦਿਆ ਤੇ ਢਾੜੀ ਸਾਹਮਣੇ ਮੇਰਾ ਤੇ ਛੱਟਾ ਦੇ ਨਾਲ ਹੋ ਲੱਗ ਕੰਮ ਕਰਨ ਦੇ ਸੁਖਬੀਰ ਮੁੰਡਾ ਨਾਲ ਉਹਦੇ ਬੇਗਰਮ ਨੂੰ ਨਹੀਂ ਉੱਥੇ ਆਏ ਉਹਨਾਂ ਗੋਲੀਆਂ ਮਾਰਤੀਆਂ ਨੂੰ ਅੰਨੇ ਵਾਈ ਗੋਲੀਆਂ ਚਲਾਈਆਂ ਮੇਰੇ ਭਰਾ ਤੇ ਮੇਰਾ ਭਰਾ ਫਿਰ ਡੇ ਪਿਆ ਨਾਲੇ ਫੜਿਆ ਤਾਂ ਉਹਨੇ ਤਾਂ ਵਾਦਾ ਆਪਣੀ ਕਰਦੀ ਨੂੰ ਫੋਨ ਲਾਇਆ ਕਿ ਨਾ ਮੈਨੂੰ ਮਵੇ ਬਚਾ ਲਿਆ ਅਛਾ ਮੈਨੂੰ ਬੇਗਰਮ ਤੇ ਗੋਲੀਆਂ ਮਾਰ ਕੇ ਆਈ ਉਹ ਉਹਨੇ ਫਿਰ ਇਹ ਆ ਕੇ ਗਏ ਫੋਨ ਕਟਿਆ ਨੇ ਫਿਰ ਫੋਨ ਲਾ ਲਿਆ ਕਹਿੰਦਾ ਬਾਗੇ ਨੂੰ ਹੇ ਮੇਰੇ ਭਰਾਣੇ ਚਾਚੇ ਤਾਂ ਮੇਰੇ ਬਾਗੇ ਪ੍ਰੀਤ ਨੂੰ ਉਹਨੂੰ ਫੋਨ ਲਾ ਦੇ ਪਹਿਲਾਂ ਉਹਨਾਂ ਪਹਿਲਾਂ ਆ ਜਾ ਤੂੰ ਲੇਟ ਹੋ ਜਾਣਾ ਹਏ ਹੋ ਆ ਕੇ ਗੱਡਿਆ ਚ ਪਾਗ ਲੱਗੇ ਆ ਮੈਨੂੰ ਮੈਂ ਮੇਰੇ ਭਰਾ ਆ ਜਾਂਦੇ ਨਾ ਮੋਕਾ ਪਿਆ ਸੀ ਜਦੋਂ ਮੈਂ ਪਹੁੰਚੀ ਆ ਜੀ ਕੀ ਉਹਨਾਂ ਦੇ ਨਾਲ ਕੋਈ ਪੁਰਾਣੀ ਲੜਗੜ ਸੀ ਕੋਈ ਦੁਸ਼ਮਣ ਜੀ ਦਾ ਵੀ ਨਹੀਂ ਕੋਈ ਦੁਸ਼ਮਣੀ ਨਹੀਂ ਮੇਰੇ ਭਰਾਣੇ ਕਦੀ ਕਿਹਦਾ ਮਾਰਾ ਨਹੀਂ ਕੀ ਦੁਸ਼ਮਣੀ ਕਹਿੰਦਾ ਹੈ ਨਹੀਂ ਮਾੜੀ ਮੋਟੀ ਕੋਈ ਵਾਰ ਰੰਜਿਸ਼ ਹੋਊਗੀ ਤੇ ਮਾੜਾ ਕੋਈ ਗੱਲ ਹੋਈ ਹੋਊਗੀ ਜੇ ਮੈਨੂੰ ਤੇ ਪਤਾ ਨਹੀਂ ਕੋਈ ਗੱਲ ਦਾ ਇਹ ਦੇਖ ਨੂੰ ਪਤਾ ਕੋਈ ਮਾੜੀ ਮੋਟੀ ਗੱਲ ਹੋਊਗੀ ਪਰ ਉਹ ਕਦੀ ਕਿਨੂ ਬਿਟੇ ਮੁੰਨੀ ਸੀ ਕਹਿੰਦਾ ਕਦੀ ਨਹੀਂ ਕਿਸੇ ਕੋਈ ਇੱਕ ਜਣਾ ਕਹਿ ਦੇ ਕੇ ਮੇਰੇ ਨਾਲ ਲੜਿਆ ਮੈਂ ਆ ਭਰਾ ਕਿਹਦੇ ਨਾਲ ਲੜਦਾ ਨਹੀਂ ਸੀ ਬੇਗਰਮ ਇਹਦਾ ਬੇੜਾ ਬਹਿ ਗਿਆ ਇਹ ਪਹਿਲਾਂ ਬੰਬ ਧਮਾਕੇ ਚ ਅੰਦਰ ਸੀ ਗਿਆ ਫਿਰ ਬਾਹਰ ਆ ਗਿਆ ਆਕੇ ਨਿਆ ਸਾਡੇ ਘਰ ਤੇ ਕਾਂਡ ਕਰਤਾ ਇਹ ਗੈਂਗਸਟਰ ਬਣ ਆਇਆ ਇਹ ਗੈਂਗਸਟਰ ਬਣ ਆਇਆ ਨਕਰ ਛੱਡ ਗਿਆ ਉਹਨਾਂ ਦੀ ਜਮੀਨ ਵੀ ਲੱਗੀ ਸੀ ਕਿ ਨਹੀਂ ਉਹਨਾਂ ਦੀ ਇੱਧਰ ਨਹੀਂ ਆ ਸਾਡੇ ਵੱਲ ਉਹਨਾਂ ਦਾ ਕੋਈ ਨਹੀਂ ਲੈਂਦੇ ਨੇ ਭਾਜੀ ਕਿੰਨੇ ਕੇ ਬੰਦੇ ਪਤਾ ਲੱਗਾ ਦੋ ਜਣੇ ਹੀ ਉਹਨੇ ਕਿਹਾ ਸੀ ਇੱਕ ਦਾ ਤੇ ਉਹਨੂੰ ਪਛਾਣੀ ਨਾ ਉਹਨੇ ਕਹਿੰਦਾ ਬਿਕਰਮ ਮੱਲੀ ਦਾ ਮੁੰਡਾ ਮੈਨੂੰ ਗੋਲੀਆਂ ਮਾਰ ਗਿਆ ਏ ਸੋ ਅਸਾਂ ਦਨ ਹਲੂ ਤੇ ਐਵੇਂ ਹਾਨੂੰ ਇਨਸਾਫ ਚਾਹੀਦਾ ਉਹਨੂੰ ਫਾਂਸੀ ਦੀ ਸਜ਼ਾ ਹੋਵੇ ਉਹਨੇ ਫਾਂਸੀ ਦੀ ਸਜ਼ਾ ਚਾਹੀਦੀ ਆ ਉਹਦੇ ਟੱਬਰ ਨੂੰ ਵੀ ਜਿੰਨਾਂ ਨੇ ਉਹਦੀਆਂ ਜਮਾਨਤਾਂ ਕਰਾ ਕੇ ਨਾ ਉਹਨੂੰ ਬੰਬਤ ਮਾ ਕੇ ਚੋਕੜਾ ਕੇ ਲਿਆਏ ਵੀ ਇਹ ਬੇਗਨਾ ਆ ਇੱਥੇ ਸੜਚਾ ਛੋੜਾ ਉਹ ਤੁਰਦਾ ਸਾਡੇ ਵੀ ਮੈਂ ਬੜਾ ਵੱਡਾ ਗੈਂਗਸਟਰ ਆ ਤੇ ਮੈਂ ਬਚ ਕੇ ਆ ਗਿਆ ਆ ਮੈਂ ਪ੍ਰਾਣ ਨੂੰ ਵੀ ਉਹਨੇ ਨਹੀਂ ਆ ਗੋਪੀਆਂ ਮਾਰੀਆਂ ਕਦੇ ਕਿੰਨੀਆਂ ਗੋਲੀਆਂ ਵਜੀਆਂ ਮਰੇ ਹੱਥੇ ਵਜੀਆਂ ਕੋਨਾ ਅੱਖੇ ਵੇਖੀ ਇਹ ਲੱਖਾਂ ਕਜ ਵਜੀਆਂ ਪੱਜਦੇ ਨੂੰ ਮੈਂ ਅੱਜ ਦੇ ਨੂੰ ਉਹਨੇ ਗੋਲੀ ਹਮਾਰਦੀ ਆ ਉਹਨੇ ਨੂੰ ਉਹਨੇ ਨੂੰ ਜਿ ਦਵਾਈ ਦੇਣ ਜੋਗਾ ਨਹੀਂ ਛੱਡਣਾ ਨੇ ਤਾਂ ਇੰਨੀਆਂ ਮਾਰੀਆਂ ਤੇ ਮੌਕੇ ਤੇ ਮਰ ਜੇ ਕਿ ਇਹਨੂੰ ਦੱਸ ਨਾ ਸਕੇ ਮੈਂ ਬੰਬਤ ਮੱਕਾ ਵੀ ਨਹੀਂ ਨਾ ਦਿਨਾਂ ਚ ਕੀ ਤਾਹੀ ਕਣਕਾਂ ਹੀ ਬੀਜਦੇ ਆਪ ਕਣਕ ਬੀਜਦਾ ਹੀ ਉਹ ਤੋਂ ਜਦੋਂ ਬੰਬਤ ਮੱਕਾ ਕਰਕੇ ਆ ਕੇ ਫੇਰ ਕਣਕ ਬੀਜਣ ਲੱਪਿਆ ਸੀ ਉਹ ਹੀ ਕੰਮ ਨੇ ਮੇਰੇ ਭਰਾ ਨਾ ਕਰਤਾ ਮੇਰੇ ਭਰਾ ਨੇ ਬਹੁਤ ਵਾਰ ਜਾਣਾ ਹੀ ਵਾਪਸ ਇੰਤੇ ਨੇ ਭੈਣ ਭਰਾਵਾ ਇਹ ਦੋਵੇਂ ਭਰਾ ਮੇਰੇ ਤੋਂ ਵੱਡੇ ਇੱਕ ਦੋ ਸਾਲ ਵੱਡਾ ਤੇ ਚਾਰ ਸਾਲ ਮਲਕੀਤ ਮੇਰੇ ਤੋਂ ਦੋ ਸਾਲ ਵੱਡਾ ਹੈ 42000 ਮਲੇ ਦੀ ਸਾਰੀ ਇੱਟੇ ਲਈ ਮੈਂ ਕੀਤੀ ਹਾਂ ਇੱਕ ਬੇਟਾ ਇੱਕ ਬੇਟੀ ਆ ਬੇਟਾ ਛੋਟਾ ਆ ਬੇਟੀ ਵੱਡੀ ਆ ਅਹੀਂ ਬਸੇ ਮੰਗ ਕਰਦੇ ਹਾਂ ਵੀ ਜੇ ਜਲਤੋ ਜੋਲਤ ਫੜਿਆ ਜਾਵੇ ਤੇ ਫਾਂਸੀ ਦੀ ਸਜ਼ਾ ਹੋਵੇ ਇਹਨੂੰ ਬਸ ਇਹਨੂੰ ਫਾਂਸੀ ਤੋਂ ਘਟਣਾ ਹੋਵੇ ਉਹ ਬੰਬ ਧਮਾਕੇ ਜਿਹਦੇ ਤਿੰਨ ਮਰੇ ਸੀ ਉਹਨਾਂ ਦੀ ਵੀ ਸਜ਼ਾ ਨਾਲ ਹੋਵੇ ਮੇਰੇ ਭਰਾ ਦੇ ਨਾਲ ਉਹਨਾਂ ਦੇ ਵੀ ਘਰ ਉਜੜੇ ਸੀ ਉਹਨਾਂ ਦੇ ਵੀ ਘਰ ਉਜੜੇ ਸੀ ਉਹਨਾਂ ਨੂੰ ਵੀ ਨਾਲ ਇਨਸਾਫ ਮਿਲ ਜਾਊਗਾ ਮੇਰੇ ਭਰਾ ਦੇ ਨਾਲ ਮੇਰਾ ਨਾਮ ਜਦਵਿੰਦਰ ਸਿੰਘ ਹੈ ਮੇਰਾ ਪਿੰਡ ਧਾਰੀ ਵਾਲਿਆ ਮੇਰਾ ਤਾਇਆ ਜੀ ਦਾ ਲੜਕਾ ਹੈ ਮੈਂ ਜਦੋਂ ਰਾਤ ਆਇਆ ਡਿਊਟੀ ਤੋਂ ਮੇਰੇ ਉਸ ਟਾਈਮ ਕੋ ਪਤਾ ਲੱਗਾ ਵੀ ਉਹ ਉਹਨੂੰ ਕੋਈ ਗੋਲੀਆਂ ਮਾਰ ਗਿਆ ਮੈਂ ਜਦੋਂ ਜਾ ਕੇ ਦੇਖਿਆ ਤਾਂ ਉਹਦੇ ਪੂਰਾ ਸਰੀਰ ਜਿਹੜਾ ਛੰਣੀ ਛੰਣੀ ਹੋਇਆ ਹੈ ਇੱਕ ਇੱਥੇ ਦਿਮਾਗ 'ਚ ਮਰੀ ਹੈ ਇੱਕ ਇੱਥੇ ਗਲੇ 'ਚ ਮਰੀ ਹੈ ਗੋਲੀ ਜਦੋਂ ਉਹਨੂੰ ਹਸਪੀਟਲ ਖੜਿਆ ਰਾਤ ਜਾਂਦੇ ਉਹਦੀ ਡੈਥ ਹੋ ਗਈ ਹੈ ਸਰ ਅੱਗੇ ਵੀ ਇਹ ਬੰਬ ਧਮਾਕੇ ਜਿਹੇ ਅੰਦਰ ਹੀ ਉਹ ਜਾਂਦਾ ਜਾਂਦਾ ਨਾ ਹੀ ਇਹਦਾ ਲਈ ਗਿਆ ਵੀ ਮੈਨੂੰ ਬਿਗਰ ਨੇ ਮਾਰਤਾ ਨੇ ਆਪੇ ਕਿਹ ਡਾਡੀ ਵੀ ਡਾਡੀ ਵੀ ਜਾਂਦਾ ਤਾਇਆ ਜੀ ਸਾਡਾ ਗਿਆ ਉਹਦਾ ਨਾਮ ਆਖਣ ਦੇ ਵੀ ਮੈਨੂੰ ਬਿਗਰ ਉਹਨੇ ਮਾਰਿਆ ਮੈਨੂੰ ਬਚਾ ਲੋ ਕਿਸ ਤਰੀਕੇ ਨਾਲ ਘਰ ਵਾਲੀ ਨੇ ਫੋਨ ਲਾਇਆ ਉਹਨੂੰ ਵੀ ਉਹ ਨਾਂ ਦਿੱਤਾ ਵੀ ਮੈਨੂੰ ਬਿਗਰ ਉਹਨੇ ਮਗੋਲੀਆਂ ਮਾਰਤੀਆਂ ਉਹ ਸਰ ਰਾਤ ਦਿਨ ਇੱਥੇ ਤਰੇ ਫਿਰਦਾ ਰਹਿੰਦਾ ਗਲੀਆਂ ਦੇ ਵਿੱਚ ਹੁਣ ਵੀ ਉਹ ਪੂਰਾ ਗਲੀਆਂ ਦੇ ਵਿੱਚ ਟੋਰ ਨਾ ਤਰੇ ਤਰੇ ਫਿਰਦੇ ਹਾਲ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਦੇ ਤੇ ਤੁਹਾਨੂੰ ਇਨਸਾਫ ਚਾਹੀਦਾ ਬਸ ਇਹਦੇ ਬੱਚੇ ਮਰੋਣੇ ਹੋਰ ਵੀ ਅੱਜ ਇਹ ਤੇ ਕਾਨਕੀਤ ਸਾਡੇ ਤਾਂ ਇਹਦੇ ਕੱਲ ਨੂੰ ਕਿਸੇ ਦੂਜੇ ਲੜਕੇ ਦੇ ਇਹ ਫਰੋਟੀਆਂ ਮੰਗਦਾ ਵੀ ਮੈਨੂੰ ਪੈਸੇ ਚਾਹੀਦੇ ਕਿਹਾ। ਭਾਈ ਕੋਈ ਪੁਰਾਣੀ ਲਾ ਕੋਈ ਸਾਡੇ ਨਾਲ ਰੰਜਨ ਨਹੀਂ ਸਾਡੇ ਗਵੰਡੀ ਹੈ। ਕੋਈ ਇਹਦੇ ਨਾਲ ਗੱਲਬਾਤ ਨਹੀਂ ਸਾਡੀ ਨਾਲ ਕੋਈ ਪੈੜੀ ਦੀ ਜ਼ਮੀਨ ਲੱਗਦੀ ਸਾਡੀ। ਕੋਈ ਗੱਲਬਾਤ ਨਹੀਂ ਇਹੋ ਜੀ। ਕੀ ਦੱਸਿਓ ਉਹਨਾਂ ਦੇ ਵੀ ਕਿੰਨੇ ਕੁ ਬੰਦੇ ਸੀ ਨਾਲ ਉਹਨਾਂ ਦੇ? ਉਹ ਦੋ ਹੀ ਦੱਸਣ ਦੇ ਦੋ ਹੀ ਆ ਦੋ ਜਣੇ ਆਏ ਆ। ਭਾਈ ਕਿਹੜੀ ਕਿਹੜੀ ਹਥਿਆਰ ਤੇ ਕਿੰਨੀਆਂ ਗੋਲੀਆਂ ਲਗਭਗ ਚਲਾਈ? ਇਹ ਵਾਰ-ਵਾਰ ਇਹਨਾਂ ਦੇ ਦੋ ਹੀ ਇਹਨਾਂ ਦੇ ਕੋਲ ਇਹਨਾਂ ਨੇ 12 ਗੋਲੀਆਂ ਚਲਾਈਆਂ। ਜਿਹੜਾ ਪੁਲਿਸ ਨੇ ਮੌਕੇ ਤੇ ਵੀ ਆਣ ਕੇ ਤੇ ਬਰਾਮਦ ਕੀਤੇ ਆ ਰਾਤ ਉਹਨਾਂ ਦੇ ਕੋਲ ਇਸ ਟਾਈਮ ਪੁਲਿਸ ਕੋਲ ਇਹਨਾਂ ਦਾ ਡਾਪਰਾ ਸੀ ਚਾਚੇ ਦਾ ਪੁੱਤ ਮਲਕੀਤ ਉਹ ਕਿੰਨੇ ਚਿਰ ਤੋਂ ਇੱਥੇ ਆਇਆ ਸੀ ਜੀ ਉਹ ਸਰ ਡੇਢ ਮਹੀਨਾ ਹੋ ਗਿਆ ਇੱਥੇ ਆਏ ਨੂੰ ਇਟਰੀ ਤੇ ਪੱਕਾ ਜਾਂਪੜਾ ਇਟਰੀ ਦਾ ਉੱਥੋਂ ਆਇਆ ਸੀ ਤੇ ਉਹ ਆਪਣੇ ਫਾਦਰ ਜੀ ਰਾਸਨ ਰਹਿਸ਼ ਉਹਦੀ ਰਾਸਾਂ ਦੀ ਇੱਥੇ ਵੀ ਨਹੀਂ ਰਹਿੰਦਾ ਉਹ ਇੱਥੇ ਬਸ ਆਪਣੇ ਫਾਦਰ ਨਾਲ ਕੰਕ ਬਜਾਉਣ ਦਾ ਆਇਆ ਰਾਤ ਨੂੰ ਤੇ ਮਿਸਤਰੀ ਵੀ ਲੱਗੇ ਆ ਘਰ ਦੇ ਵਿੱਚ ਉਹ ਦਿਨੇ ਆਉਂਦਾ ਰਾਤ ਨੂੰ ਉੱਥੇ ਘਰ ਚੱਲ ਜਾਂਦਾ ਹੈ ਬਸ ਉਹ ਇਥੇ ਆਇਆ ਤੇ ਪਤਾ ਨਹੀਂ ਉਹਨੇ ਕੀ ਪੈਰਵਾਹੀ ਕੀਤੀ ਕੀ ਉਹ ਕੋ ਮੰਗਿਆ ਸਾਨੂੰ ਉਹਨੇ ਕੋਈ ਗੱਲਬਾਤ ਨਹੀਂ ਦੱਸੀ ਵੀ ਮੇਰੇ ਤੋਂ ਪੈਸੇ ਮੰਗੇ ਜਾਂ ਕਿਹੜੇ ਕੰਮ ਬਸ ਰਾਤ ਹੀ ਪਤਾ ਲੱਗਾ ਵੀ ਜਾ ਕੇ ਉਹਨੇ ਜਦੋਂ ਗੋਲੀਆਂ ਮਾਰਤੀਆਂ ਹੋਰ ਕੀ ਮੰਗ ਕਰਦੇ ਐਡਾ ਵੱਡਾ ਐ ਇਹਨੂੰ ਫਾਂਸੀ ਦੀ سزا ਚਾਹੀਦੀ ਹੈ ਇਹ ਜਿਹੇ ਬੰਦੇ ਨੂੰ ਹੋਰ ਸਾਡੇ ਕੋਈ ਮੰਗ ਨਹੀਂ ਸਨ ਇਹ ਜਿਹੇ ਬੰਦੇ ਦਾ ਪਿੰਡ 'ਚ ਰਹਿਣਾ ਜਿਹੜਾ ਨਹੀਂ ਚਾਹੀਦਾ ਇਹ ਕੱਲ ਨੂੰ ਹੋਰ ਕਿਸੇ ਤੇ ਵੀ ਆਣ ਕੇ ਬਿਆਨ ਪਾਜੀ ਕਰੂਗਾ ਕਿ ਇਹਨੂੰ ਹੋਰ ਕਦਰ ਕਰ ਸਕਦਾ ਉਹਦਾ ਹੱਥ ਖੁੱਲਾ ਹੁਣ ਉਹ ਗੈਂਗਸਟਰਾਂ ਨਾਲ ਰਲਿਆ ਹੋਇਆ ਹੈ। ਬਸ ਇਹੀ ਮੰਗ ਕਰਦੇ ਪਏ ਉਹਨੂੰ ਫਾਂਸੀ ਦੀ ਸਜ਼ਾ ਚਾਹੀਦੀ ਹੈ। ਕੱਲ ਕਰੀਬ 7 ਵਜੇ ਜਿਹੜਾ ਮਲਕੀਸ਼ ਸਿੰਘ ਪੁੱਤਰ ਸਰਜੀਤ ਸਿੰਘ ਵਾਸੀ ਧਾਰੀਵਾਲ ਆ ਆਪਣੇ ਖੇਤਾਂ 'ਚ ਕਣਕ ਦੀ ਬਿਜਾਈ ਕਰ ਰਿਹਾ ਸੀ। ਉਹਨੂੰ ਕਿਸੇ ਬੰਦੇ ਨੇ ਗੋਲੀਆਂ ਮਾਰ ਦਿੱਤੀਆਂ ਤੇ ਜੇ ਹਸਪਤਾਲ ਜਾ ਕੇ ਇਲਾਜ ਦੌਰਾਨ ਮੌਤ ਹੋ ਗਈ ਹੈ। ਮ੍ਰਿਤਕ ਦੇ ਪਿਤਾ ਸਰਜੀਤ ਸਿੰਘ ਦੀ ਸਟੇਟਮੈਂਟ ਤੇ ਵਿਕਰਮ ਸਿੰਘ ਬਸ ਇਹ ਧਾਰੀਵਾਲ ਤੋਂ ਕਨ ਪਛਾਤੇ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਤੇ ਤਤਤੀਸ ਜਾਰੀ ਹੈ ਸਰ ਵਿਕਰਮ ਸਿੰਘ ਤੇ ਕੋ ਪਹਿਲਾਂ ਵੀ ਮਾਮਲੇ ਦਰਜੇ ਸੀ ਹਾਂ ਪਹਿਲਾਂ ਵੀ ਹੈਗਾ ਜੀ ਮਕਦਮਾ ਦਰਜ ਜਿਹੜਾ ਮਾਮਲਾ ਪਰਚਾ ਜੀ ਪੂਰੀ ਡਿਟੇਲ ਨਹੀਂ ਮੇਰੇ ਕੋਲ ਇੱਕ ਵਾਰ ਇਹਨਾਂ ਨੂੰ ਪਤਾ ਜੀ ਉੱਤੇ ਕੋਈ ਮਕਦਮਾ ਦਰਜ ਹੈਗਾ ਉਹ ਨਿਰੰਕਾਰੀ ਕਾਂਡ ਦਾ ਸਰ ਇਹ ਜਿਹੜਾ ਆ ਘਟਨਾ ਕੋਈ ਇਹਨਾਂ ਦੀ ਸਿਆਸੀ ਰੰਜਿਸ਼ ਸੀ ਕੋਈ ਜ਼ਮੀਨ ਦਾ ਝਗੜਾ ਸੀ ਕੀ ਮਾਮਲਾ ਸਰ ਬਸ ਇਹਨਾਂ ਦੇ ਕਹਿਣ ਮੁਤਾਬਕ ਦੋ ਤਿੰਨ ਦਿਨ ਪਹਿਲਾਂ ਇਹਨਾਂ ਦਾ ਕੋਈ ਮਾਮੂਲੀ ਤਕਰਾਰ ਹੋਇਆ ਸੀ ਆਪਸ ਵਿੱਚ ਫਿਰ ਕਿੰਨੀਆਂ ਗੋਲੀਆਂ ਲਗਾਈਆਂ ਤੇ ਕਿਹੜੇ ਹਥਿਆਰ ਨਾਲ ਗੋਲੀਆਂ ਲਗਾਈਆਂ ਜੀ ਪਿਸਟਲ ਦੀਆਂ ਗੋਲੀਆਂ ਵੱਜੀਆਂ ਜੀ ਕੋਈ 10 12 ਗੋਲੀਆਂ ਨੇ ਸਰ ਕਿੰਨੇ ਬੰਦੇ ਸੀਗੇ ਸਟੇਟਮੈਂਟ ਦੇ ਮੁਤਾਬਕ ਦੋ ਨੇ ਜੀ ਸਰ ਹੁਣ ਤੱਕ ਦੇਸ਼ੀ ਕੋਈ ਗ੍ਰਿਫਤਾਰ ਹੋਇਆ ਨਹੀਂ ਨਹੀਂ ਅਜੇ ਨਹੀਂ ਹੋਇਆ ਜੀ ਪਰ ਤਕਤੀਸ਼ ਜਾਰੀ ਹੈ